ਜਾਣਾ।
ਇਹ ਭਾਈ ਅਸੀਂ ਅਠਾਰਾਂ ਫੁੱਟੀ ਰੋਡ ਤੋਂ ਪੱਟੀ ਵਾਲੀ ਤੋਂ ਆ ਰਹੇ ਹਾਂ, ਚਾਰ ਕਰਮ ਦਾ ਚੌੜਾ ਰਸਤਾ। ਜ਼ਮੀਨ ਕਿੱਥੋਂ ਚੱਲੀ ਆ?
ਆਦੇ ਨਾਲ ਹੀ ਚੱਲ ਗਈ ਜ਼ਮੀਨ।
ਉਹ ਮੋਟਰ ਤੋਂ ਸਟਾਰਟ ਹੋਊਗੀ।
ਹਾਂਜੀ, ਆ ਜਿਹੜੀ ਆ।
ਆਹ ਇੱਕ ਦੀਂਦੀ ਹੈ ਜੀ ਵੱਡੀ ਵੱਡੀ ਬਸ।
ਹਾਂ, ਬੜੀ ਵੱਡੀ ਜਿਹੜੀ ਆ।
ਕਿੰਨੇ, ਢਾਈ ਕਿੱਲੇ?
ਇਹ ਤਿੰਨ ਹੈ।
ਇਹ ਤਿੰਨ ਹੈ, ਢਾਈ ਪਿੰਡ ਕੋਲੇ ਹੈ।
ਪਿੰਡ ਵਾਲੀ ਆ।
ਉਹ ਆ ਸੜਕ ਦੇ ਉੱਪਰ ਹੀ ਆ।
ਉਹ ਸੜਕ ਤੇ।
ਹਾਂਜੀ ਬਾਈ ਜੀ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਿੰਨ ਕਿੱਲੇ ਜ਼ਮੀਨ ਆ। ਆਹ ਮੋਟਰ ਹੈਗੀ, ਸਾਲਮ ਮੋਟਰ ਹੈ। ਉਹ ਸਾਹਮਣੇ ਅਠਾਰਾਂ ਫੁੱਟੀ ਰੋਡ ਤੋਂ ਅਸੀਂ ਆਇਆਂਗੇ, ਮੰਨ ਲਓ ਉਧਰੋਂ ਤਿੰਨ ਚਾਰ ਕਿੱਲੇ ਹਟ ਕੇ ਪੂਰਾ ਚੌੜਾ ਚਾਰ ਗੱਟਿਆਂ ਦਾ ਰਸਤਾ ਮੌਕੇ ਤੇ ਆ। ਇੱਧਰ ਨੂੰ ਦਿਖਾ ਦੇ ਪ੍ਰਦੀਪ, ਆ ਜਿਹੜੀ ਇੱਥੋਂ ਨਾਲ ਨਾਲ ਮੋਟਰ ਤੇ ਚਲੀ ਗਈ, ਉਹ ਸਾਹਮਣੇ ਐ ਮੁੜਿਆ ਜੀ ਇੱਧਰ ਨੂੰ ਜ਼ੂਮ ਕਰਕੇ ਦਿਖਾ ਦੇ, ਨਾਲ ਨਾਲ ਮੁੜ ਕੇ ਉਹ ਜੀਰੀ ਦੇ ਨਾਲ ਨਾਲ ਤੇ ਆ ਵੱਢੀ ਹੋਈ ਜਿਹੜੀ ਦਿਖਾਈ ਦਿੰਦੀ ਆ, ਤੇ ਜਿਹੜੀ ਖੜੀ ਆ ਜੀਰੀ ਇਹ ਬਾਹਰ ਹੈ, ਜਿਹੜੀ ਵੱਢੀ ਵੱਢੀ ਹੈਗੀ ਇਹ, ਹਾਂ ਜਿਹੜੀ ਮੈਲੇ ਮੈਲੇ ਰੰਗ ਵਾਲੀ ਦਿਖਾ ਵੱਖਰਾ ਹੀ ਦਿਖਾਈ ਦੇ ਰਿਹਾ। ਤਿੰਨ ਕਿੱਲਿਆਂ ਦਾ ਟੱਕ ਹੈ ਜੀ, ਸਾਲਮ ਮੋਟਰ ਹੈ ਤੇ ਕਸਬੇ ਪਿੰਡ ਦੇ ਕੋਲੇ ਹੈਗੇ ਆ ਅਸੀਂ। ਅਠਾਰਾਂ ਫੁੱਟੀ ਰੋਡ ਤੋਂ ਸਿੱਧਾ ਹੀ ਰਸਤਾ ਚਾਰ ਗੱਟਿਆਂ ਦਾ। ਉਹ ਸਾਹਮਣੇ ਤਿੰਨ ਕ ਜ਼ੂਮ ਕਰਕੇ ਮਾੜੀ ਜਿਹੀ ਮਾਰ ਦੇ ਉਧਰ ਨੂੰ। ਵੈਸੇ ਤਾਂ ਚੱਲ ਆਪਾਂ ਰਸਤੇ ਤੋਂ ਵੀ ਉਧਰੋਂ ਵੀ ਦਿਖਾਈ ਹੋਈ ਆ। ਪੂਰਾ ਟੌਪ ਦਾ ਟੱਕ ਆ ਭਾਈ, ਜਿਹਨੇ ਲੈਣਾ ਟੈਲੀਫੋਨ ਕਰਕੇ ਸੰਪਰਕ ਕਰ ਲਿਓ, ਪਰ ਲੈਣ ਵਾਲੇ ਵੀਰ ਬਣ ਕੇ ਉਹ ਸਵਾਦ ਲੈਣ ਵਾਲੇ ਨਾ ਯਾਰ ਕਰਿਆ ਕਰੋ, ਬਹੁਤ ਤੰਗ ਹੁੰਨੇ ਅਸੀਂ। ਜਿਹਨੇ ਖਰੀਦਣੀ ਆ ਉਹ ਫੋਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।